ਤੇ ਮਾਨ ਸਾਹਿਬ, ਆਪਣੇ ਵਿਰਕ ਸਾਹਿਬ ਵੀ ਨਹੀਂ ਆਏ ਅੱਜ ਆਪਣੇ, ਅਹ, ਉਹਨਾਂ ਨੂੰ ਲੱਗਦਾ ਮੇਰੇ ਵਾਲੀ ਆਦਤ ਪੈ ਗਈ ਗੈਰ ਹਾਜ਼ਰ ਹੋਣ ਦੀ, ਹੈ ਨਾ?
ਨਹੀਂ, ਗੈਰ ਹਾਜ਼ਰ ਮੈਂ ਦੋ ਕਾਰਨ ਹੋ ਸਕਦੇ ਆ।
ਹਾਂ।
ਇੱਕ ਤਾਂ ਮਤਲਬ ਕਈ ਵਾਰੀ ਬੰਦਾ ਵੈਸੇ ਭਾਰਾ ਜਿਹਾ ਪੈ ਜਾਂਦਾ ਵੀ ਦੇਖਦੇ ਇਹਨਾਂ ਦਾ ਮਤਲਬ,
ਹਾਂ, ਵੀ ਮੇਰੇ ਬਿਨਾਂ ਚੱਲਦਾ ਨਹੀਂ ਚੱਲਦਾ ਕੰਮ, ਹੈ ਨਾ? ਹਾਂ।
ਜਾਂ ਤਾਂ ਇਹ ਹੋ ਸਕਦਾ, ਤੇ ਜਾਂ ਇੱਕ ਮਤਲਬ ਤੁਹਾਨੂੰ ਵੀ ਪਤਾ ਵੀ ਮੇਰੇ ਤੇ ਤਾਂ ਉਹ ਤਵਾ ਲਾਈ ਜਾਂਦੇ ਵੀ ਇਹ ਗੰਢੇ ਬੀਜ ਲਏ ਇਹਨਾਂ ਨੇ, ਕਰ ਲਏ, ਤੇ ਆਪ ਉੱਥੇ ਮੱਕੀ ਦਾ ਅਚਾਰ ਪਾਉਂਦੇ ਫਿਰਦੇ ਆ।
ਹੂੰ। ਹਾਂ, ਉਹ ਸੱਚ ਉਹਨਾਂ ਦੀ, ਹਾਂ, ਉਹਨਾਂ ਦੀ ਫੈਕਟਰੀ ਹੈ, ਸਾਈਲੇਜ ਦੀ ਫੈਕਟਰੀ ਹੈ ਉਹਨਾਂ ਦੀ।
ਇਹਨਾਂ ਦੀ ਫੈਕਟਰੀ ਨਹੀਂ ਹੈਗੀ?
ਉਹ ਕਹ ਲਓ ਵੀ ਜਿਵੇਂ ਉੱਥੇ ਵੀ ਹੁਣ ਸੀਜ਼ਨ ਹੈ, ਉਹ ਬਣਾਉਂਦੇ ਨੇ ਗੱਠਾਂ ਜੀਆਂ ਅਚਾਰ ਦੀਆਂ।
ਹਾਂ ਹਾਂ, ਬਿਲਕੁਲ ਬਾਈ ਜੀ, ਉੱਥੇ ਉੱਥੇ ਹੋਣਗੇ।
ਹਾਂ, ਉੱਧਰ ਖੈਰ ਉਹ ਵੀ ਕੰਮ ਵੀ ਦੇਖਣਾ ਭਾਈ, ਇੱਥੋਂ ਥੋੜ੍ਹੇ ਪੋਡਕਾਸਟ ਰੋਟੀ ਲੱਭਣੀ ਆਪਾਂ ਨੂੰ।
ਹਾਂ,
ਨਹੀਂ ਫਿਰ ਤੁਹਾਡੇ ਤੁਹਾਡੇ ਗੰਢਿਆਂ ਦਾ ਕੀ ਬਣਿਆ?
ਮੇਰੇ ਗੰਢਿਆਂ ਦਾ ਤਾਂ ਐਂ ਬਾਈ ਜੀ, ਮੈਂ ਤਾਂ ਗਰੀਬਾਂ ਦਾ ਫਾਇਦਾ ਕਰਦਾ ਕਿ ਬਹੁਤ।
ਅੱਛਾ।
ਉਹ ਜਿਹੜੇ ਸੱਠ ਸੱਤਰ ਰੁਪਈਏ, ਅੱਸੀ ਰੁਪਈਏ ਵਿਕਦੇ ਹੁੰਦੇ ਸੀ ਗੰਢੇ, ਉਹ ਦਸ ਰੁਪਈਏ ਵਿਕ ਰਹੇ ਆ ਹੁਣ ਜਦੋਂ ਮੈਂ ਲਾ ਲਏ।
ਹੂੰ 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 ਦਸ ਰੁਪਏ ਕਰ। ਅੱਛਾ। ਇਹ ਤੁਹਾਡਾ ਨਹੀਂ ਜੀ ਕਰਦੇ ਉਹ ਟਰਾਲੀ ਲੈ ਕੇ, ਮਾਈਕ ਲੈ ਕੇ ਤੇ ਮੈਂ ਅ, ਸ- ਸਸਤੇ ਗੰਢੇ ਵੇਚਾਂ?
ਬਸ ਉਹੀ ਰਹਿ ਗਿਆ ਇਕੱਲਾ,
ਠੀਕ ਹੈ, ਹਾਲ ਉਹੀ ਵੀ ਹੈ ਨਾ।
ਹਾਲ ਤਾਂ ਉਹੀ ਹੋਇਆ ਪਿਆ।
ਤੇ ਉਹ ਤੁਸੀਂ ਸੁਣਾਉਂਦੇ ਸੀ ਗੱਲ ਆਪਣੇ
ਪਤਾ ਹਾਂ, ਉਹ ਅਸਲ 'ਚ ਕੀ ਹੋਇਆ ਵੀ ਉਹ ਮੈਂ ਗੱਲ ਨਹੀਂ ਸੁਣਾਈ ਸੀ, ਸਾਡਾ ਬੰਦਾ ਜਿਹੜਾ ਕਰਤਾਰਾ ਕਰਤਾਰਾ ਕੁੜ- ਉਹ ਕੜਮਾ ਕਹਿੰਦੇ ਹੁੰਦੇ ਸੀ ਉਹਨੂੰ ਸੀ।
ਕੜਮਾ, ਜਿਹੜੀ ਕਹਿੰਦਾ, ਜਿਹੜਾ ਕਹਿੰਦਾ ਵੀ ਤੇਰੀ ਪੱਗ ਬੜੀ ਸੋਹਣੀ ਹੈ, ਕਿ ਜਿਹਨੂੰ ਪੱਗ ਦੀ ਸੋਹਣੀ ਕਹਿ ਤਾ ਉਹਨੇ ਤੇ ਉਹਦਾ ਮਤਲਬ ਨਹੀਂ ਕਿ ਦੁਬਾਰਾ ਲੜ ਪੂਰਾ ਆ ਜਾਏ ਉਹਦੇ ਪੱਗ ਦਾ ਕਿਤੇ ਹੈ।
ਹਾਂ, ਮੁੜ ਕੇ ਲੜਨ ਦੀ ਉਮੀਦ ਹੋਣਾ। ਹਾਂ ਹਾਂ, ਉਹ ਕਿਤੇ ਖੇਤ ਗੇੜਾ ਮਾਰ ਗਿਆ ਸੀ ਕਹਿੰਦੇ, ਗੰਢੇ ਦੇਖ ਗਿਆ ਸੀ।
ਅੱਛਾ ਅੱਛਾ, ਗੰਢੇ ਦੇ ਗਿਆ,
ਮੇਰਾ ਤਾਂ ਸੀਰੀ ਪਹਿਲਾਂ ਕਹੀ ਜਾਂਦਾ ਸੀ, ਕਹਿੰਦਾ ਜੀ ਆ ਪਤਾ ਨਹੀਂ ਸਾਲਾ ਮੈਂ ਕਿਵੇਂ ਆ ਗਿਆ, ਕਹਿੰਦਾ ਮੈਥੋਂ ਤਾਂ ਬਿਨਾਂ ਪਿੱਛ ਮੈਥੋਂ ਪਿੱਛੋਂ ਆ ਗਿਆ ਕਹਿੰਦਾ।
ਪਿੱਛੋਂ ਆ ਗਿਆ। ਅੱਛਾ
ਹਾਂ, ਮੈਂ ਹੁੰਦੇ ਤਾਂ ਕਹਿੰਦਾ ਮੈਂ ਇਹਨੂੰ ਗੱਲਾਂ ਗੁੱਲਾਂ 'ਚ ਲਾ ਕੇ ਆਉਣ ਹੀ ਨਹੀਂ ਦੇਣਾ ਸੀ। ਕਹਿੰਦਾ ਹੁਣ ਰੱਬ ਹੀ ਸੁੱਖ ਰੱਖੇ ਜੀ, ਉਹੀ ਗੱਲ ਹੋਈ ਫਿਰ।
ਅੱਛਾ, ਫਿਰ ਤਾਂ ਸ- ਸੀਰੀਓ ਨਿੰਬੂ ਤੇ ਮਿਰਚਾਂ ਪਾ ਕੇ ਬੰਨ੍ਹ ਕੇ ਰੱਖ ਦਿੰਦਾ ਨਾ, ਵੀ ਨਜ਼ਰ ਲਾ ਦਿੰਦਾ ਉਹ।
ਆਹੋ। ਸਾਡੇ ਨਾ ਇੱਕ ਬੰਦੇ ਨੇ ਸਬਜ਼ੀ ਬੀਜ ਬੀਜ ਲਈ ਵੀ ਸਬਜ਼ੀ ਸੁਬਜ਼ੀ ਵੇਚਿਆ ਕਰੋ, ਉਹ ਸਬਜ਼ੀ ਵਿਕੇ ਨਾ, ਉਹ ਫਿਕਰ ਜਿਹੇ 'ਚ ਰਹਿਣ ਲੱਗ ਗਿਆ।
ਹੂੰ। ਅੱਛਾ। ਹੂੰ।
ਕਿਸੇ ਸਿਆਣੇ ਤੋਂ ਉਹਨੇ ਪੁੱਛਿਆ, ਸਲਾਹ ਲਈ ਵੀ ਕੀ ਗੱਲ ਵੀ ਮੇਰਾ ਸਬਜ਼ੀ ਨਹੀਂ ਵਿਕ ਰਹੀ।
ਹੂੰ।
ਉਹ ਕਹਿੰਦਾ ਜੀ, ਕਹਿੰਦਾ ਉਹ ਸਭ ਉਹ ਬੰਦੇ ਨੇ ਗਾਹਾਂ ਵਾਲੇ ਨੇ ਪੁੱਛਿਆ ਵੀ ਤੂੰ ਕਿਹਦੇ ਨਾਲ ਰਹਿਣਾ?
ਹਾਂ।
ਉਹ ਕਹਿੰਦੇ ਮੈਂ ਕ- ਕਰਤਾਰੇ ਨਾਲ ਰਹਿਣਾ। ਕਰਤਾਰਾ ਕੜਮਾ ਤਾਂ ਆਪਾਂ ਕਹਿੰਦੇ ਆ ਨਾ, ਉਹਨੇ ਤਾਂ ਕਰਤਾਰਾ ਹੀ ਕਿਹਾ, ਮੈਂ ਕਰਤਾਰੇ ਨਾਲ ਰਹਿਣਾ।
ਹਾਂ ਹਾਂ, ਉਹ ਤੂੰ ਕਰਤਾਰੇ ਨਾਲ ਕਿਹਾ। ਹਾਂ ਹਾਂ।
ਕਹਿੰਦਾ ਫਿਰ ਫਿਕਰ ਨਾ ਕਰ, ਸਬਜ਼ੀ ਕੀ ਤੇਰਾ ਘਰ ਵੀ ਵਿਕੂਗਾ।
ਤੇਰੀ ਸਬਜ਼ੀ ਕੀ, ਤੇਰਾ ਘਰ ਵੀ ਵਿਕੂ ਨਾਲ।
ਉਹਦੀ ਉਹਦੀਆਂ ਬੜੀਆਂ ਗੱਲਾਂ ਨੇ। ਉਹ ਨਾ ਕਿਸੇ ਦਾ ਵਿਆਹ ਹੋਇਆ, ਨਵੀਂ ਨਵੀਂ ਵਹੁਟੀ ਆਈ, ਤੇ ਉਹ ਕਦੇ ਗੁਰਦੁਆਰੇ ਜ- ਜਾਇਆ ਕਰੇ, ਮਤਲਬ ਸਿਰ ਤੇ ਚੁੰਨੀ ਲੈ ਕੇ ਨਵੇਂ ਨਵੇਂ ਥੋੜ੍ਹਾ ਜਿਹਾ, ਮਤਲਬ ਉਹ ਕਹਿੰਦਾ ਦੇਖ ਕੇ ਕਹਿੰਦਾ ਵੀ ਆਹ ਤਾਂ ਆਹ ਕੁੜੀ ਆ ਸੰਸਕਾਰੀ, ਕਿੱਡੀ ਸਾਊ ਕੁੜੀ, ਸੰਸਕਾਰੀ ਕੁੜੀ, ਸਿਰ ਤੋਂ ਚੁੰਨੀ ਨਹੀਂ ਲਹਿਣ ਦਿੰਦੀ, ਗੁਰਦੁਆਰੇ ਜਾਂਦੀ ਹੈ।
ਹਾਂ। ਹੂੰ। ਹੂੰ ਬੜੀ ਸਾਊ ਹੈ। ਹੈਂ। ਹੂੰ ਹੂੰ
ਪਰ ਜਦੋਂ ਉਹਦੇ ਨਿਗਾਹ ਚੜ੍ਹ ਗਈ, ਵੀਹ ਕੁ ਦਿਨਾਂ ਮਗਰੋਂ ਮਰੂੰਡੇ ਵਾਲੇ ਨਾਲ ਹੀ ਭੱਜ ਗਈ ਕੁੜੀ।
ਹੂੰ।